ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ, ਜੋ ਕਿ ਬੁੱਢੇ ਦਲ ਦਾ ਹੈੱਡਕੁਆਟਰ ਹੈ, ਸੋ ਇਸ ਸਥਾਨ ਤੇ ਬਾਬਾ ਦੀਪ ਸਿੰਘ ਜੀ ਹੋਰਾਂ ਨੇ ਤਕਰੀਬਨ ਪੈਂਤੀ ਤੋਂ ਚਾਲੀ ਸਾਲ ਰਗੜੇ ਦੀ ਸੇਵਾ ਕੀਤੀ ਹੈ ਬੁੱਢੇ ਦਲ ਦੇ ਵਿੱਚ। ਸੋ ਉਸ ਸਥਾਨ ਤੇ ਆਪ ਜੀ ਖੜੇ ਹੋ। ਇਸ ਸਥਾਨ ਤੇ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸੇਵਾਵਾਂ ਕਰਵਾ ਰਹੇ ਹਨ। ਸੋ ਉਹਨਾਂ ਦੇ ਰਹਿਨੁਮਾਈ ਹੇਠ ਜਿਸ ਤਰ੍ਹਾਂ ਕਿ ਬਾਬਾ ਚੇਤ ਸਿੰਘ ਜੀ ਨਿਵਾਸ ਸਰਾਂ ਬਣੀ ਹੈ, ਤਿਆਰ ਹੋ ਚੁੱਕੀ ਹੈ। ਮਹਾਂਪੁਰਸ਼ਾਂ ਵਾਸਤੇ, ਸੰਗਤਾਂ ਵਾਸਤੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਹੈ। ਸੋ ਹੋਰ ਵੀ ਸੇਵਾਵਾਂ ਚੱਲ ਰਹੀਆਂ ਨੇ। ਇਸ ਤਰ੍ਹਾਂ ਕਿ ਇਸ ਅਸਥਾਨ ਤੇ ਵਿਵੇਕ ਦਾ ਲੰਗਰ ਵੀ ਬਣ ਚੁੱਕਾ, ਵਧੀਆ ਨਵੇਂ ਨਵਾਂ ਤਿਆਰ ਹੋ ਚੁੱਕਾ ਹੈ। ਸੋ ਇਸ ਸਥਾਨ ਤੇ ਅੰਦਰ ਲੌਕਟ ਵੀ ਲੱਗ ਰਹੀ ਹੈ, ਜਿਸ ਤਰ੍ਹਾਂ ਕਿ ਪਾਰਕ ਵੀ ਬਣੀ ਹੋਈ ਹੈ, ਬੂਟੇ ਨਵੇਂ ਸ਼ਾਨਦਾਰ ਫੁੱਲ ਫਲਾਂ ਦੇ ਬੂਟੇ ਵੀ ਲੱਗੇ ਹੋਏ ਹਨ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਵੱਧ ਚੜ੍ਹ ਕੇ ਮਾਇਆ ਦੇ ਗੱਫੇ ਜਾਂ ਹੋਰ ਵੀ ਸੇਵਾਵਾਂ ਜਿਸ ਤਰ੍ਹਾਂ ਵੀ ਕੀਤੀਆਂ ਜਾ ਸਕਦੀਆਂ ਹਨ, ਤਨ ਮਨ ਧਨ ਦੇ ਨਾਲ ਕਰੋ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਵੱਧ ਚੜ੍ਹ ਕੇ ਸੇਵਾਵਾਂ ਕਰੋ। ਜਿਸ ਤਰ੍ਹਾਂ ਕਿ ਆਪ ਸਾਰੀਆਂ ਸੰਗਤਾਂ ਨੇ ਦੇਖਿਆ ਕਿ ਵੀ ਸੇਵਾਵਾਂ ਚੱਲ ਰਹੀਆਂ ਨੇ, ਸਰਾਵਾਂ ਦੀ ਸੇ- ਸੇਵਾਵਾਂ ਚੱਲ ਰਹੀਆਂ ਨੇ, ਲੌਕਟ ਵੀ ਲੱਗ ਰਹੀ ਹੈ, ਲੰਗਰ ਹਾਲ ਵਿਵੇਕ ਦੇ ਲੰਗਰ ਵੀ ਤਿਆਰ ਹੋ ਰਹੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸੇ ਪਾਉਣ ਤੇ ਸੇਵਾਵਾਂ ਕੀਤੀਆਂ ਜਾਣ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।